ਸਤਿ ਸ਼੍ਰੀ ਅਕਾਲ, STAR AG NEWS channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਅਮਰਜੀਤ ਸਿੰਘ। ਇਸ ਟਾਈਮ ਅਸੀਂ ਪਹੁੰਚੇ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ। ਇੱਥੇ ਚੱਲ ਰਿਹਾ ਹੈ ਖੂਨਦਾਨ ਕੈਂਪ, ਜੋ ਕਿ ਦੀਪ ਸਿੱਧੂ ਦੀ ਪਹਿਲੀ ਬਰਸੀ ਦੇ ਸਬੰਧ ਵਿੱਚ ਲਗਾਇਆ ਹੋਇਆ ਹੈ। ਗੱਲਬਾਤ ਕਰਦੇ ਹਾਂ ਵਿਦਿਆਰਥੀਆਂ ਨਾਲ, ਉਹ ਕੀ ਕਹਿਣਾ ਚਾਹੁੰਦੇ ਸਨ, ਤੇ ਆਓ ਚੱਲਦੇ ਹਾਂ ਅੰਦਰ ਤੇ ਗੱਲਬਾਤ ਕਰਦੇ ਹਾਂ।
ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਜਿਹੜਾ ਅੱਜ ਬੱਚਿਆਂ ਨੇ ਉਪਰਾਲਾ ਕੀਤਾ ਵਾ, ਬਲੱਡ ਦਾਨ ਕੀਤਾ ਜਾ ਰਿਹਾ ਵਾ, ਉਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ? ਸਭ ਤੋਂ ਪਹਿਲਾਂ ਆਪਣਾ ਨਾਮ।
ਮੈਂ ਹਰਕਿਰਨਦੀਪ ਕੌਰ, Programme Officer, N S S Unit one, Law Department, G N D Amritsar. ਸਾਡੇ ਲਾਅ ਡਿਪਾਰਟਮੈਂਟ ਨੇ ਅੱਜ ਇੱਕ ਉਪਰਾਲਾ ਕੀਤਾ ਹੈ। ਸਟੂਡੈਂਟ ਆਰਗੇਨਾਈਜੇਸ਼ਨ ਸੱਠ ਨਾਲ ਮਿਲ ਕੇ ਅਸੀਂ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ। ਇਹ ਇੱਕ ਬਹੁਤ ਹੀ ਨੋਬਲ ਕੋਜ਼ ਹੈਗਾ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਇਨਵਾਈਟ ਕਰ ਰਹੇ, ਇਨਕਰੇਜ ਕਰ ਰਹੇ ਹਾਂ ਕਿ ਉਹ ਆਪਣਾ ਬਲੱਡ ਡੋਨੇਟ ਕਰਨ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਜਿਹੜੇ ਸਾਡੇ ਵਿਦਿਆਰਥੀ ਨੇ, ਉਹ ਡਿਪਰੈਸ਼ਨ ਦਾ ਸ਼- ਸ਼ਿਕਾਰ ਹੋ ਰਹੇ ਨੇ, ਸਟ੍ਰੈਸ ਤੋਂ ਗੁਜ਼ਰ ਰਹੇ ਨੇ। ਤਾਂ ਉਹਨਾਂ ਨੂੰ ਹੀ ਐਨਰਜੀ ਨੂੰ ਚੈਨਲਾਈਜ਼ ਕਰਨ ਵਾਸਤੇ ਅਸੀਂ ਇਹ ਇੱਕ ਉਪਰਾਲਾ ਕੀਤਾ ਕਿ ਬੱਚੇ ਜਿਹੜੇ ਨੇ ਆਪਣੀ ਪੋਜ਼ੀਟਿਵ ਐਨਰਜੀ ਨੂੰ ਚੈਨਲਾਈਜ਼ ਕਰਨ ਅਤੇ ਬਲੱਡ ਡੋਨੇਟ ਕਰਨ। ਐਂਡ ਅਲਟੀਮੇਟਲੀ ਇਹ ਬਲੱਡ ਅਸੀਂ ਗਵਰਨਮੈਂਟ ਹਸਪੀਟਲ, ਗੁਰੂ ਨਾਨਕ ਹਸਪੀਟਲ ਦੇ ਨਾਲ ਅਤੇ ਇੱਕ ਯੂਨਿਟ ਸਾਡਾ ਅਜਨਾਲਾ ਦੇ ਨਾਲ ਹੈ, ਜਿਨ੍ਹਾਂ ਨੂੰ ਅਸੀਂ ਦਿੰਦੇ ਹਾਂ। ਲੋੜ ਪੈਣ 'ਤੇ ਬਹੁਤ ਸਾਰੇ ਜਿਹੜੇ ਪੇਸ਼ੈਂਟ ਨੇ, ਉਹ ਸਾਡੇ ਕੋਲ ਆਉਂਦੇ ਨੇ, ਤਾਂ ਅਸੀਂ ਉਹਨਾਂ ਨੂੰ ਬਲੱਡ ਲੈਣ ਦੇ ਵਿੱਚ ਉਹਨਾਂ ਦੀ ਜਿਹੜੀ ਮਦਦ ਆ, ਉਹ ਕਰਦੇ ਨੇ।
ਮੈਮ, ਜ਼ਿਆਦਾਤਰ ਸਟੂਡੈਂਟਸ ਹੀ ਬਲੱਡ ਦਾਨ ਕਰ ਰਹੇ ਜਾਂ ਕਿ ਹੋਰ ਵੀ ਤਰ੍ਹਾਂ ਦੇ?
ਨਹੀਂ, ਅੱਜ ਇੱਥੇ ਇੱਕ ਮੈਂ ਬਹੁਤ ਇੰਟਰਸਟਿੰਗ ਚੀਜ਼ ਵੇਖੀ ਹੈ ਕਿ ਬਹੁਤ ਸਾਰੇ ਇੱਥੇ ਸਕੂਲ ਦੇ ਬੱਚਿਆਂ ਦੇ ਪੇਰੈਂਟਸ ਆਏ ਹੋਏ ਨੇ, ਤਾਂ ਉਹ ਵੀ ਸਾਡਾ ਬੈਨਰ ਵੇਖ ਕੇ ਬਲੱਡ ਡੋਨੇਟ ਕਰਨ ਆ ਰਹੇ ਨੇ। ਅਤੇ ਮੈਨੂੰ ਲੱਗਦਾ ਜੇ ਅਸੀਂ ਇੱਦਾਂ ਦੇ ਉਪਰਾਲੇ ਕਰਦੇ ਰਵਾਂਗੇ, ਇੱਦਾਂ ਦੀ ਕੋਈ ਆਪਾਂ ਇਨਫੋਰਮੇਸ਼ਨ ਸ਼ੇਅਰ ਕਰਾਂਗੇ, ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਇਹ ਬੈਨਰਸ ਨੂੰ ਪੜ੍ਹ ਕੇ ਹੀ ਮੋਟੀਵੇਟ ਹੋ ਜਾਂਦੇ ਨੇ ਔਰ ਬਲੱਡ ਡੋਨੇਟ ਕਰਨ ਆ ਰਹੇ ਨੇ। ਤਾਂ ਅੱਜ ਇੱਥੇ ਕਾਫੀ ਵੱਡੀ ਗਿਣਤੀ ਵਿੱਚ ਕੋਈ ਸਕੂਲ ਦਾ ਫੰਕਸ਼ਨ ਚੱਲ ਰਿਹਾ ਸੀ, ਉੱਥੇ ਜਿੰਨੇ ਵੀ ਪੇਰੈਂਟਸ ਆਏ ਸੀ, ਉਹ ਵੀ ਵਲੰਟੀਅਰਲੀ ਆਪਣੇ ਆਪ ਹੀ ਸਾਡਾ ਬੈਨਰ ਪੜ੍ਹ ਕੇ ਇੱਥੇ ਬਲੱਡ ਡੋਨੇਟ ਕਰਨ ਆਏ ਨੇ। ਤੇ ਅਸੀਂ ਆਸ਼ਾ ਕਰਦੇ ਹਾਂ ਕਿ ਫਿਊਚਰ ਦੇ ਵਿੱਚ ਵੀ ਅਸੀਂ ਇੱਦਾਂ ਦੇ ਐਂਡੈਵਰਸ ਕਰਦੇ ਰਵਾਂਗੇ। ਅਸੀਂ ਯੂਨੀਵਰਸਿਟੀ ਦੇ ਵੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਹੈ, ਇੱਕ ਵੱਖਰਾ ਸਥਾਨ ਦੇ ਦਿੱਤਾ ਜਿੱਥੇ ਅਸੀਂ ਨਾਲ ਪਲੱਸ ਅਸੀਂ ਸਟੂਡੈਂਟ ਆਰਗੇਨਾਈਜੇਸ਼ਨ ਦੇ ਵੀ ਬਹੁਤ, we are very thankful to them also, ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਸੀ, ਉਹਨਾਂ ਦੇ ਨਾਲ ਕੋਲੈਬੋਰੇਟ ਕਰਕੇ ਅੱਜ ਬਲੱਡ ਡੋਨੇਸ਼ਨ ਕੈਂਪ ਜਿਹੜਾ ਇਹਨੂੰ ਲਗਾਇਆ। ਸਾਡੇ ਕੋਲ
ਤੇ ਮੈਮ, ਜਿਹੜੇ ਬੱਚੇ ਖੂਨਦਾਨ ਕਰ ਰਹੇ ਆ, ਉਹਨਾਂ ਵਾਸਤੇ ਡਾਈਟ ਦਾ ਕੀ ਇੰਤਜ਼ਾਮ?
ਅਸੀਂ ਉਹਨਾਂ ਵਾਸਤੇ ਰਿਫਰੈਸ਼ਮੈਂਟ ਵੀ ਦਿੱਤੀ ਹੈ। ਅਸੀਂ ਪ੍ਰੋਪਰ ਬੱਚਿਆਂ ਨੂੰ ਰਿਫਰੈਸ਼ਮੈਂਟ ਵੀ ਪ੍ਰੋਵਾਈਡ ਕਰ ਰਹੇ ਹਾਂ ਔਰ ਹਾਲੇ ਤੱਕ ਸਾਡੇ ਕੋਲ ਮੋਰ ਦੈਨ ਹੰਡਰਡ ਸਟੂਡੈਂਟਸ ਹੈ ਜਿਹੜੇ ਆਪਣਾ ਬਲੱਡ ਡੋਨੇਟ ਕਰ ਗਏ ਨੇ। ਅਤੇ ਸਾਨੂੰ ਆਸ ਹੈ ਕਿ ਸ਼ਾਮ ਦੇ ਪੰਜ ਵਜੇ ਤੱਕ ਅਸੀਂ ਹੋਰ ਸਟੂਡੈਂਟਸ ਨੂੰ ਇਨਕਰੇਜ ਕਰਾਂਗੇ। ਔਰ ਇੱਕ ਬਹੁਤ ਵਧੀਆ ਚੀਜ਼ ਹੈ, ਬਹੁਤ ਫਸਟ ਟਾਈਮ ਜਿਹੜੇ ਸਾਡੇ ਕੋਲ ਸਟੂਡੈਂਟਸ ਆਏ ਨੇ, ਜਿਨ੍ਹਾਂ ਨੇ ਫਸਟ ਟਾਈਮ ਇੱਕ ਦੂਸਰੇ ਨੂੰ ਵੇਖ ਕੇ ਬਲੱਡ ਡੋਨੇਟ ਕੀਤਾ। ਤਾਂ ਸਟੂਡੈਂਟਸ ਆਪਣੇ ਆਪ 'ਚ ਇੱਕ ਦੂਸਰੇ ਨੂੰ ਵੀ ਮੋਟੀਵੇਟ ਕਰ ਰਹੇ ਨੇ ਬਲੱਡ ਡੋਨੇਟ ਕਰਨ ਵਾਸਤੇ।
Thank you.
Thank you ਜੀ।
ਸ਼ਰਮਾ ਹੈ। ਮੈਂ blood bank Guru Nanak Dev hospital, government medical college Amritsar ਦੇ ਬਲੱਡ ਬੈਂਕ ਤੋਂ ਆਪਣੀ ਟੀਮ ਦੇ ਨਾਲ ਆਈ ਹਾਂ ਅਤੇ ਅੱਜ ਸੱਥ ਐਸੋ ਐਸੋਸੀਏਸ਼ਨ ਵੱਲੋਂ ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਲਾਅ ਡਿਪਾਰਟਮੈਂਟ ਵੱਲੋਂ ਅਤੇ ਸਟੂਡੈਂਟ ਸੈਕਸ਼ਨ ਵੱਲੋਂ ਇੱਥੇ ਅੱਜ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ। ਇਸ ਡੋਨੇਸ਼ਨ ਕੈਂਪ ਦੇ ਵਿੱਚ ਸਟੂਡੈਂਟਸ ਨੇ ਬੜਾ ਵੱਧ ਚੜ੍ਹ ਕੇ ਹਿੱਸਾ ਲਿਆ ਹੈ।
ਤੇ ਜਿਹਦੇ ਤੋਂ ਅਸੀਂ ਇਹਨਾਂ ਦੇ ਬਹੁਤ ਆਭਾਰੀ ਹਾਂ, ਬਹੁਤ ਸ਼ੁਕਰਗੁਜ਼ਾਰ ਹਾਂ। ਔਰ ਜਿਹੜਾ ਵੀ ਬਲੱਡ ਇਹਨਾਂ ਨੇ ਸਾਨੂੰ ਦਿੱਤਾ ਹੈ, ਇਹ ਬਲੱਡ ਬੈਂਕ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਜਾਏਗਾ। ਉੱਥੇ ਇਸ ਸਮੇਂ ਬਹੁਤ ਸਾਰੇ ਸੀਰੀਅਸ ਮਰੀਜ਼ ਨੇ ਜਿਨ੍ਹਾਂ ਨੂੰ ਬਲੱਡ ਦੀ ਬਾਰ-ਬਾਰ ਜ਼ਰੂਰਤ ਹੁੰਦੀ ਹੈ। ਉਹਨਾਂ ਦੇ ਆਪਰੇਸ਼ਨਸ ਜਿਹੜੇ ਨੇ, ਉਹ ਕਈ ਮਰੀਜ਼ਾਂ ਦੇ ਬਲੱਡ ਕਰਕੇ ਰੁਕ ਜਾਂਦੇ ਨੇ। ਇਸ ਤੋਂ ਇਲਾਵਾ ਗਰਭਵਤੀ ਬ ਔਰਤਾਂ, ਥੈਲਾਸੀਮੀਆ ਦੇ ਬੱਚੇ, ਰੋਡ ਸਾਈਡ ਐਕਸੀਡੈਂਟ ਔਰ ਕਈ ਪੇਸ਼ੈਂਟਸ ਨੇ ਜਿਨ੍ਹਾਂ ਨੂੰ ਬਲੱਡ ਦੀ ਬੜੀ ਸਖਤ ਜ਼ਰੂਰਤ ਹੁੰਦੀ ਹੈ, ਔਰ ਇਹਨਾਂ ਬੱਚਿਆਂ ਦਾ ਦਿੱਤਾ ਹੋਇਆ ਬਲੱਡ ਉਹਨਾਂ ਬੰਦਿਆਂ ਦੀ, ਉਹਨਾਂ ਮਰੀਜ਼ਾਂ ਦੀ ਜਾਨ ਬਚਾਉਣ ਵਿੱਚ ਸਾਡੀ ਬਹੁਤ ਮਦਦ ਕਰੇਗਾ। ਇੱਥੋਂ ਤੱਕ ਕਿ ਇੱਥੋਂ ਦੇ ਇੱਕ ਟੀਚਿੰਗ ਸਟਾਫ ਦੇ ਮੈਡਮ ਨੇ, ਡਾਕ ਮੈਡਮ ਜਗਜੀਤ, ਉਹਨਾਂ ਨੇ ਵੀ ਇਸ ਕੈਂਪ ਦੇ ਵਿੱਚ ਬਲੱਡ ਦਿੱਤਾ ਹੈ। ਤੇ ਮੇਰੇ ਨਾਲ ਸਿਵਲ ਹਸਪੀਟਲ ਅਜਨਾਲਾ ਦੇ ਡਾਕਟਰ ਵੀ ਆਏ ਨੇ, ਡਾਕਟਰ ਰਿਤੂ, ਉਹ ਵੀ ਤੁਹਾਨੂੰ ਦੱਸਣਗੇ।
Doctor Ritu Sharma, civil hospital Ajnala blood centre ਤੋਂ ਆਪਣੀ ਟੀਮ ਲੈ ਕੇ ਆਈ ਹਾਂ। ਯੂਨੀਵਰਸਿਟੀ 'ਚ ਲਾਅ ਡਿਪਾਰਟਮੈਂਟ ਵੱਲੋਂ ਇਹ ਕੈਂਪ ਐਨ ਐਸ ਐਸ unit ਵੱਲੋਂ ਲਗਾਇਆ ਜਾ ਰਿਹਾ ਹੈ। ਇੱਥੇ ਸਟੂਡੈਂਟਸ ਵੈਲਫੇਅਰ ਆਰਗੇਨਾਈਜੇਸ਼ਨ ਹੈ ਸਾਥ, ਉਹਨਾਂ ਦੇ ਸਹਿਯੋਗ ਨਾਲ ਇਹ ਕੈਂਪ ਲਗਾਇਆ ਜਾ ਰਿਹਾ ਹੈ ਔਰ ਮੈਂ ਸ਼ੁਕਰਗੁਜ਼ਾਰ ਹਾਂ ਇਹਨਾਂ ਦੀ ਜਿਨ੍ਹਾਂ ਨੇ ਕੈਂਪ ਆਰਗੇਨਾਈਜ਼ ਕੀਤਾ ਹੈ। ਅਜਨਾਲਾ ਦੇ ਵਿੱਚ ਬਲੱਡ ਸੈਂਟਰ ਦੇ ਵਿੱਚ ਅਸੀਂ ਪੇਂਡੂ ਏਰੀਆ, ਬਾਰਡਰ ਏਰੀਆ ਦੇ ਸਾਡੇ ਕੋਲ ਮਰੀਜ਼ ਹੁੰਦੇ ਨੇ ਜਿਨ੍ਹਾਂ ਨੂੰ ਬਲੱਡ ਦੀ ਜ਼ਰੂਰਤ ਹੁੰਦੀ ਹੈ ਔਰ ਇਹ ਬਲੱਡ ਉਹਨਾਂ ਮਰੀਜ਼ਾਂ ਦੇ ਕੰਮ ਆਏਗਾ। I am thankful to them.
ਤੇ ਮੈਮ, ਜ਼ਿਆਦਾਤਰ ਦੇਖਿਆ ਜਾਂਦਾ ਕਿ ਐਮਰਜੈਂਸੀ ਟਾਈਮ ਇੱਕ ਵਾਰੀ ਇੱਕ ਵਾਰੀ ਬੋਤਲ ਬਲੱਡ ਦਿੱਤੀ ਜਾਂਦੀ ਹੈ, ਪਰ ਜਦੋਂ ਦੂਸਰੀ ਵਾਰੀ ਅ, ਮਰੀਜ਼ ਆਉਂਦਾ ਵਾ, ਉਹਨਾਂ ਨਾਲ ਅ, ਨਾ ਨੁੱਖੀ ਕੀਤੀ ਜਾਂਦੀ ਹੈ, ਉਸ ਬਾਰੇ ਕਹਿਣਾ ਚਾਹੁੰਦੇ?
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਜਿ ਜਿੰਨੀ ਵੀ ਜ਼ਰੂਰਤ ਹੁੰਦੀ ਹੈ, ਬਸ਼ਰਤੇ ਕਿ ਬਲੱਡ ਬੈਂਕ ਦੇ ਵਿੱਚ ਬਲੱਡ ਅਵੇਲੇਬਲ ਹੋਵੇ, ਮਰੀਜ਼ਾਂ ਨੂੰ ਮੁਹੱਈਆ ਕਰਵਾਇਆ ਜਾਂਦਾ ਹੈ।
Thank you. ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਸਭ ਤੋਂ ਪਹਿਲੇ ਆਪਣਾ ਨਾਮ ਦੱਸੋ ਤੇ ਜਿਹੜਾ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਵਾ, ਉਸ ਬਾਰੇ ਜ਼ਰੂਰ ਦੱਸੋ।
ਮੇਰਾ ਨਾਮ ਜਸਕਰਨ ਸਿੰਘ ਹੈ ਜੀ, ਸੋਸ਼ਲ ਸਾਇੰਸ ਡਿਪਾਰਟਮੈਂਟ ਚੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ 'ਚ ਵਿਦਿਆਰਥੀ ਜਥੇਬੰਦੀ ਸਾਥ ਵੱਲੋਂ ਮੀਤ ਪ੍ਰਧਾਨ ਹੈ ਜੀ। ਅੱਜ ਸ- ਭਾਈ ਸੰਦੀਪ ਸਿੰਘ ਦੀਪ ਸਿੱਧੂ ਦੀ ਯਾਦ ਵਿੱਚ ਉਹਨਾਂ ਦੀ ਪਹਿਲੀ ਬਰਸੀ ਮੌਕੇ ਅਸੀਂ ਇਹ ਖੂਨਦਾਨ ਕੈਂਪ ਯੂਨੀਵਰਸਿਟੀ ਵਿੱਚ ਲਾਇਬ੍ਰੇਰੀ ਦੇ ਸਾਹਮਣੇ ਲ- ਲਗਵਾਇਆ ਅਤੇ ਜਿਸ ਵਿੱਚ ਹੁਣ ਤੱਕ ਦਸ ਵਜੇ ਤੱਕ ਦਾ ਕੈਂਪ ਸ਼ੁਰੂ ਹੋਇਆ ਅਤੇ ਦੋ ਵਜੇ ਦਾ ਟਾਈਮ ਹੋਇਆ ਅਤੇ ਹੁਣ ਤੱਕ ਡੇਢ ਸੌ ਯੂਨਿਟ ਤੋਂ ਪਾਰ ਬਲੱਡ ਡੋਨੇਟ ਸਟੂਡੈਂਟਸ ਆ ਕੇ ਕਰ ਚੁੱਕੇ ਆ, ਜੋ ਕਿ ਬਹੁਤ ਵਧੀਆ ਪ੍ਰੋਗਰੈਸ ਸਾਬਿਤ ਹੋ ਰਹੀ ਹੈ। ਇਹ ਗੁਰੂ ਜਿਹੜਾ ਸਿਵਲ ਹਸਪੀਟਲ ਆ, ਉਹਨਾਂ ਵੱਲੋਂ ਹਰ ਹਫਤੇ ਜਿਹੜੇ ਬਲੱਡ ਲਈ ਬਲੱਡ ਦੇ ਯੂਜ਼ ਕਰਦੇ ਆ ਜਿਹੜੇ, ਉਹਨਾਂ ਨੂੰ ਬਲੱਡ ਡੋਨੇਟ ਕੀਤਾ ਜਾਂਦਾ ਅਤੇ ਹਰ ਹਫਤੇ ਉਹ ਛੇ ਸੌ ਯੂਨਿਟ ਡੋਨੇਟ ਕਰਦੇ ਆ। ਇਸ ਕਰਕੇ ਉਹਨਾਂ ਨੂੰ ਖੂਨ ਬਲੱਡ ਦੀ ਲੋੜ ਪਈ ਰਹਿੰਦੀ ਹੈ। ਇਸ ਅਤੇ ਜਿਸ ਸੰਬੰਧ ਵਿੱਚ ਅਸੀਂ ਅੱਜ ਇਹ ਉਪਰਾਲਾ ਕੀਤਾ ਅਤੇ ਹਾਲੇ ਪੰਜ ਵਜੇ ਤੱਕ ਇਹ ਬ ਬਲੱਡ ਡੋਨੇਸ਼ਨ ਕੈਂਪ ਚੱਲਣਾ ਅਤੇ ਉਦੋਂ ਤੱਕ ਕਾਫੀ ਯੂਨਿਟ ਹੋ ਜਾਣੇ ਨੇ ਜੀ।
ਪਰ ਜਿਸ ਟਾਈਮ ਮਰੀਜ਼ ਨੂੰ ਲੋੜ ਹੁੰਦੀ, ਤੁਹਾਡੇ ਵੱਲੋਂ ਤਾਂ ਫ੍ਰੀ ਸੇਵਾ ਕੀਤੀ ਜਾਂਦੀ ਹੈ, ਬਲੱਡ ਦਾ ਕੋਈ ਪੈਸੇ ਨਹੀਂ ਚਾਰਜ ਕੀਤੇ ਜਾਂਦੇ, ਪਰ ਜਿਹੜੇ ਹੋਸਪਿਟਲ ਨੇ ਇਹ ਫਿਰ ਚਾਰਜ ਕਰਦੇ ਆ ਕਿ ਇਹੋ ਜਿਹੇ ਮਰੀਜ਼ ਨੂੰ ਜਿਹਨਾਂ ਨੂੰ ਖੂਨ ਦੀ ਲੋੜ ਹੁੰਦੀ ਹੈ। ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਦੇਖੋ ਜੀ, ਇਹ ਗੁਰੂ ਨਾਨਕ ਦੇਵ ਹਸਪੀਟਲ ਆ, ਸਿਵਲ ਹਸਪੀਟਲ, ਸਰਕਾਰੀ ਸੰਸਥਾ, ਇੱਥੇ ਕੋਈ ਚਾਰਜਿਸ ਨਹੀਂ ਹੁੰਦੇ। ਇਨਫੈਕਟ ਜਿਹੜੇ ਵਿਦਿਆਰਥੀਆਂ ਨੇ ਵੀ ਬਲੱਡ ਡੋਨੇਟ ਕੀਤਾ, ਜੇ ਉਹਨਾਂ ਦੇ ਵੀ ਕਿਸੇ ਨੋਨਸ ਨੂੰ, ਕਿਸੇ ਰਿਲੇਟਿਵਸ ਨੂੰ ਲੋੜ ਆ, ਤਾਂ ਉਹ ਇੱਥੋਂ ਆ ਕੇ ਇੱਕ ਲੈਟਰ 'ਤੇ ਪਰਮਿਸ਼ਨ ਲੈ ਲੈਣ, ਪਰਮਿਸ਼ਨ ਜਾ ਕੇ ਹੋਸਪਿਟਲ ਉਹ ਜਮ੍ਹਾਂ ਕਰਾ ਦੇਣ ਅਤੇ ਉਹਨਾਂ ਨੂੰ ਬਲੱਡ ਮਿਲ ਜੂਗਾ ਜੀ।
ਜੀ, ਤੇ ਸਰ, ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ, ਅੱਜ ਗੁਰੂ ਨਾਨਕ ਯੂਨੀਵਰਸਿਟੀ ਖੂਨਦਾਨ ਕੈਂਪ ਲੱਗਾ ਹੋਇਆ ਵਾ ਤੇ ਨੌਜਵਾਨ ਵੀ ਆ ਰਹੇ ਆ, ਭੈਣਾਂ ਵੀ ਆ ਰਹੀਆਂ ਵਾ, ਪਰ ਜ਼ਿਆਦਾਤਰ ਜਿਹੜੀ ਇਹ ਨੌਜਵਾਨੀ ਆ ਉਹ ਨਸ਼ਿਆਂ ਵੱਲ ਧੱਸਦੀ ਜਾ ਰਹੀ। ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜਾ ਕਿ ਅੱਜ ਤੁਸੀਂ ਇੱਡਾ ਵੱਡਾ ਉਪਰਾਲਾ ਕੀਤਾ?
ਦੇਖੋ, ਜਿਹੜੀ ਨੌਜਵਾਨੀ ਅੱਜ ਦੇ ਟਾਈਮ 'ਚ ਨਸ਼ੇ ਵਿੱਚ ਰੁੱਝੀ ਹੋਈ ਆ, ਨਸ਼ੇ 'ਚ ਲੀਨ ਹੋਈ ਪਈ ਆ, ਇਹ ਸਾਡੀ ਕੌਮ ਦੀ, ਇਹ ਸਾਡੇ ਪੰਜਾਬ ਦੀ ਬੜੀ ਵੱਡੀ ਤਰਾਸਦੀ ਆ ਅਤੇ ਇਹਦੇ ਨਾਲ ਸਾਨੂੰ ਜੂਝਣ ਦੀ ਲੋੜ ਆ, ਅਸੀਂ ਇਹਨਾਂ ਨਾਲ ਜੂਝਣਾ। ਅੱਜ ਜਿਵੇਂ ਤੁਸੀਂ ਦੇਖ ਰਹੇ ਹੋ, ਨੌਜਵਾਨ ਵੱਡੀ ਗਿਣਤੀ 'ਚ ਆਏ ਨੇ ਇੱਥੇ, ਬਲੱਡ ਡੋਨੇਟ ਕਰਕੇ ਗਏ ਨੇ। ਜੇ ਆਪਾਂ ਕਹੀਏ ਵੀ ਨੌ ਸਿਰਫ ਨਸ਼ਿਆਂ ਲਈ ਲੀਨ, ਨਸ਼ੇ 'ਚ ਲੀਨ ਹੋਈ ਪਈ ਆ ਜਵਾਨੀ, ਤਾਂ ਉਹ ਬਿਲਕੁਲ ਗਲਤ ਆ। ਹਾਂ, ਤਰਾਸਦੀ ਹੈਗੀ ਆ, ਵੱਡੀ ਗਿਣਤੀ 'ਚ ਨੌਜਵਾਨ ਆ ਜਿਹੜੇ ਉਹ ਨਸ਼ੇ ਵਿੱਚ ਲੀਨ ਹੋਏ ਪਏ ਆ, ਉਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਦੂਜੇ ਪਾਸੇ ਆਪਾਂ ਵੇਖੀਏ, ਜਿਹੜੀ ਨੌਜਵਾਨੀ ਸਿੱਧੇ ਰਾਹ 'ਤੇ ਚੱਲਣ ਵਾਲੀ ਵੀ ਬੜੀ ਆ।
Thank you.
Thank you.